ਜਿਹੜੇ ਚੰਗੇ ਵੈਦ ਹੋਏ ਨੇ, ਜਿਨ੍ਹਾਂ ਨੇ ਚੰਗੀ, ਆਪਾਂ ਸਮਝੋ ਵੀ ਚੰਗੀ ਜਿਨ੍ਹਾਂ ਦੀ ਪ੍ਰੈਕਟਿਸ ਰਹੀ ਆ, ਅਸੀਂ ਜਦੋਂ ਉਹਨਾਂ ਦੇ ਇਤਿਹਾਸ ਨੂੰ ਸਮਝਦੇ ਹਾਂ ਜਾਂ ਜਿਹੜੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਜਿਹੜੇ ਗ੍ਰੰਥ ਲਿਖੇ ਨੇ, ਉਹਦੇ ਵਿੱਚ ਨਾ ਇੱਕ ਬੜੀ ਸੋਹਣੀ ਗੱਲ ਉਹਨਾਂ ਨੇ ਆਪਦੀ ਲਾਈਫ ਦੇ ਵਿੱਚ ਹੰਢਾਈ ਆ। ਰਾਜਸਥਾਨ ਵਾਲੀ ਸਾਈਡ ਤੁਸੀਂ ਜੇਕਰ ਵੈਦਾਂ ਨੂੰ ਦੇਖੋ, ਹਰੀ ਮਿਰਚ ਤੇ ਲਸਣ ਦੀ ਚਟਨੀ ਬਣਾ ਕੇ ਸਿਆਲੋ ਸਿਆਲ ਜੇ ਤੁਸੀਂ ਖਾ ਸਕਦੇ ਹੋ ਤਾਂ ਇਹਦੇ ਨਾਲ ਇੱਕ ਤਾਂ ਤੁਹਾਡੇ ਸਾਰੇ ਸਰੀਰ ਦੀ ਬੈ ਕੱਟੀ ਜਾਂਦੀ ਹੈ, ਨਾਲੇ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਕੜੱਤਣ ਆ ਉਹ ਬੈਲੈਂਸ ਹੋ ਜਾਂਦੀ ਆ, ਕਰੰਟ ਸਰੀਰ ਦੇ ਵਿੱਚ ਪੂਰਾ ਰਹਿੰਦਾ।
ਹੂੰ।
ਕੋਈ ਤੁਸੀਂ ਕੰਮ ਕਰਨਾ, ਤੁਹਾਡਾ ਦਿਮਾਗ ਇੰਨਾ ਕੁ ਐਕਟਿਵ ਰਹਿੰਦਾ, ਤੰਦਰੁਸਤ ਰਹਿੰਦਾ, ਗ੍ਰਸਤੀ ਜੀਵਨ ਵਾਸਤੇ ਬੜਾ ਵਧੀਆ ਇਹ। ਲਸਣ ਦੇ ਜਿਹੜੇ ਫਾਇਦੇ ਨੇ ਇਹ ਤਾਂ ਵੈਸੇ ਲੋਕ ਉਹ ਦੱਸ ਸਕਦੇ ਜਿਨ੍ਹਾਂ ਨੇ ਖਾਧਾ, ਤੇ ਮੈਂ ਜੇਕਰ ਤੁਹਾਨੂੰ ਆਪਦੇ ਤਜਰਬੇ ਅਨੁਸਾਰ ਦੱਸਾਂ ਜਾਂ ਜਿਸ ਅੰਦਾਜ਼ ਦੇ ਵਿੱਚ ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ, ਜੇਕਰ ਆਪਾਂ ਇਸ ਅੰਦਾਜ਼ ਦੇ ਵਿੱਚ ਲਸਣ ਨੂੰ ਖਾਣਾ ਸ਼ੁਰੂ ਕਰ ਦਈਏ ਤਾਂ ਤੁਸੀਂ ਇਸ ਚੀਜ਼ ਨੂੰ ਸਮਝੋ ਵੀ ਜਿਨ੍ਹਾਂ ਲੋਕਾਂ ਨੂੰ ਜੋੜਾਂ ਦੇ ਵਿੱਚ ਦਿੱਕਤ ਹੈ, ਜੋੜਾਂ ਦੇ ਆਲੇ ਦੁਆਲੇ ਸੋਜਿਸ਼ ਰਹਿੰਦੀ ਹੈ।
ਹੂੰ। ਜੀ। ਠੀਕ ਹੈ।
ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ ਤੇ ਸਤਿ ਸ਼੍ਰੀ ਅਕਾਲ ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਨੇ। ਫਰੂਕੀ ਸਾਹਿਬ, ਜਿਹੜੇ ਚੰਗੇ ਵੈਦ ਹੋਏ ਨੇ, ਜਿਨ੍ਹਾਂ ਨੇ ਚੰਗੀ, ਆਪਾਂ ਸਮਝੋ ਵੀ ਚੰਗੀ ਜਿਨ੍ਹਾਂ ਦੀ ਪ੍ਰੈਕਟਿਸ ਰਹੀ ਆ, ਅਸੀਂ ਜਦੋਂ ਉਹਨਾਂ ਦੇ ਇਤਿਹਾਸ ਨੂੰ ਸਮਝਦੇ ਹਾਂ ਜਾਂ ਜਿਹੜੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਜਿਹੜੇ ਗ੍ਰੰਥ ਲਿਖੇ ਨੇ, ਉਹਦੇ ਵਿੱਚ ਨਾ ਇੱਕ ਬੜੀ ਸੋਹਣੀ ਗੱਲ ਉਹਨਾਂ ਨੇ ਆਪਦੀ ਲਾਈਫ ਦੇ ਵਿੱਚ ਹੰਢਾਈ ਆ। ਰਾਜਸਥਾਨ ਵਾਲੀ ਸਾਈਡ ਤੁਸੀਂ ਜੇਕਰ ਵੈਦਾਂ ਨੂੰ ਦੇਖੋ ਤਾਂ ਇੱਕ ਚੀਜ਼ ਕਹਿੰਦੇ ਸੀ ਵੀ ਤੁਸੀਂ ਲਸਣ ਤੇ ਮਿਰਚ ਦੀ ਚਟਨੀ, ਹਰੀ ਜਿਵੇਂ ਆਪਣੀ ਹਰੀ ਚਟ ਆਹ ਹੁੰਦੀ ਆ, ਹਰੀ ਮਿਰਚ ਹੁੰਦੀ ਆ, ਹਰੀ ਮਿਰਚ ਤੇ ਲਸਣ ਦੀ ਚਟਨੀ ਬਣਾ ਕੇ ਸਿਆਲੋ ਸਿਆਲ ਜੇ ਤੁਸੀਂ ਖਾ ਸਕਦੇ ਹੋ ਤਾਂ ਇਹਦੇ ਨਾਲ ਇੱਕ ਤਾਂ ਤੁਹਾਡੇ ਸਾਰੇ ਸਰੀਰ ਦੀ ਬੈ ਕੱਟੀ ਜਾਂਦੀ ਆ, ਨਾਲੇ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਕੜੱਤਣ ਆ ਉਹ ਬੈਲੈਂਸ ਹੋ ਜਾਂਦੀ ਆ, ਕਰੰਟ ਸਰੀਰ ਦੇ ਵਿੱਚ ਪੂਰਾ ਰਹਿੰਦਾ।
ਹੂੰ। ਹੂੰ।
ਕੋਈ ਤੁਸੀਂ ਕੰਮ ਕਰਨਾ, ਤੁਹਾਡਾ ਦਿਮਾਗ ਇੰਨਾ ਕੁ ਐਕਟਿਵ ਰਹਿੰਦਾ, ਤੰਦਰੁਸਤ ਰਹਿੰਦਾ, ਗ੍ਰਸਤੀ ਜੀਵਨ ਵਾਸਤੇ ਬੜਾ ਵਧੀਆ ਇਹ ਨੁਕਤਾ ਜਿਹੜਾ ਆਪਾਂ ਅੱਜ ਲੋਕਾਂ ਤੱਕ ਸ਼ੇਅਰ ਕਰਨ ਲੱਗੇ।
ਹੂੰ।
ਫਰੂਕੀ ਸਾਹਿਬ, ਲਸਣ ਦੇ ਜਿਹੜੇ ਫਾਇਦੇ ਨੇ ਇਹ ਤਾਂ ਵੈਸੇ ਲੋਕ ਉਹ ਦੱਸ ਸਕਦੇ ਜਿਨ੍ਹਾਂ ਨੇ ਖਾਧਾ, ਤੇ ਮੈਂ ਜੇਕਰ ਤੁਹਾਨੂੰ ਆਪਦੇ ਤਜਰਬੇ ਅਨੁਸਾਰ ਦੱਸਾਂ ਜਾਂ ਜਿਸ ਅੰਦਾਜ਼ ਦੇ ਵਿੱਚ ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ, ਜੇਕਰ ਆਪਾਂ ਇਸ ਅੰਦਾਜ਼ ਦੇ ਵਿੱਚ ਲਸਣ ਨੂੰ ਖਾਣਾ ਸ਼ੁਰੂ ਕਰ ਦਈਏ ਤਾਂ ਤੁਸੀਂ ਇਸ ਚੀਜ਼ ਨੂੰ ਸਮਝੋ ਵੀ ਜਿਨ੍ਹਾਂ ਲੋਕਾਂ ਨੂੰ ਜੋੜਾਂ ਦੇ ਵਿੱਚ ਦਿੱਕਤ ਹੈ, ਜੋੜਾਂ ਦੇ ਆਲੇ ਦੁਆਲੇ ਸੋਜਿਸ਼ ਰਹਿੰਦੀ ਹੈ, ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਐਤਵਾਰ ਦੀ ਐਤਵਾਰ ਆਉਂਦੇ ਆ, ਅਸੀਂ ਉਹਨਾਂ ਨੂੰ ਦਵਾਈ ਤਾਂ ਦਿੰਦੇ ਹਾਂ ਰਿਪੋਰਟਾਂ ਦੇ ਅਨੁਸਾਰ, ਸੋਜਿਸ਼ ਵਾਸਤੇ ਵੀ ਦਵਾਈ ਦਿੰਦੇ ਹਾਂ।
ਹੂੰ। ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਜਿਵੇਂ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਇੱਥੇ ਪਿਆ, ਤੁਸੀਂ ਇਹ ਆਹ ਮਹਾਰਾਜਾ ਸ਼ਾਹੀ ਸ਼ਰਬਤ ਤੁਸੀਂ ਲੋਕਾਂ ਨੂੰ ਦਿੰਦੇ ਹਾਂ ਲਿਵਰ ਵਾਸਤੇ।
ਜੀ। ਠੀਕ ਹੈ।
ਹੁਣ ਇਹ ਦਿੱਤਾ ਤਾਂ ਲਿਵਰ ਵਾਸਤੇ, ਪਰ ਇਹ ਕੰਮ ਕਰ ਰਿਹਾ ਜੋੜਾਂ ਦੇ ਉੱਤੇ, ਦਿੱਤਾ ਤਾਂ ਲਿਵਰ ਵਾਸਤੇ, ਕੰਮ ਕਰ ਰਿਹਾ ਕੋਲੇਸਟ੍ਰੋਲ ਦੇ ਉੱਤੇ।
ਹੂੰ। ਹੂੰ।
ਹੁਣ ਇਹ ਇਸ ਕਰਕੇ ਹੁੰਦਾ ਕਿਉਂਕਿ ਜਦੋਂ ਸਰੀਰ ਦੇ ਵਿੱਚ ਬੈ ਵੱਧ ਗਈ, ਬੈ ਵੱਧਦੀ ਤੁਹਾਡਾ ਸਰੀਰ ਹੋ ਗਿਆ, ਗੈਸ ਵੱਧ ਗਈ, ਉਹਦੇ ਕਰਕੇ ਤੁਹਾਨੂੰ ਮਾਈਗ੍ਰੇਨ ਵੀ ਹੋ ਸਕਦਾ, ਸਿਰ ਦੁਖਣ ਲੱਗ ਗਏ, ਜੋੜਾਂ ਦੇ ਵਿੱਚ ਹਵਾ ਭਰ ਗਈ, ਜੋੜ ਦੁਖਣ ਲੱਗ ਗਏ।
ਹੂੰ।
ਮੋਟੀ ਮੋਟੀ ਜੇ ਆਪਾਂ ਸਪਸ਼ਟ ਗੱਲ ਸਮਝੀਏ, ਜੇ ਤੁਹਾਡਾ ਪੇਟ ਤੰਦਰੁਸਤ ਹੈ ਤਾਂ ਤੁਸੀਂ ਅੱਸੀ ਪਰਸੈਂਟ ਰੋਗਾਂ ਤੋਂ ਦੂਰ ਹੋ।
ਜੀ ਜੀ। ਜੀ ਜੀ ਜੀ।
ਤਾਂ ਉਹਨਾਂ ਲੋਕਾਂ ਵਾਸਤੇ ਆਪਾਂ ਇਹ ਨੁਕਤਾ, ਇਹ ਪੇਟ ਨੂੰ ਵੀ ਤੰਦਰੁਸਤ ਰੱਖਦਾ, ਕੋਲੇਸਟ੍ਰੋਲ ਨੂੰ ਵੀ ਵਧੀਆ ਰੱਖਦਾ ਔਰ ਹੈ ਬੜਾ ਸੌਖਾ। ਤੁਸੀਂ ਆਹ ਦੇਖੋ, ਆਪਾਂ ਲਸਣ ਦੀਆਂ ਫਾੜੀਆਂ ਲਈਆਂ ਨੇ ਇਸ ਤਰ੍ਹਾਂ ਦੀਆਂ।
ਠੀਕ ਹੈ।
ਸਭ ਤੋਂ ਨੰਬਰ ਇੱਕ ਚੀਜ਼ ਫਰੂਕੀ ਸਾਹਿਬ, ਇਹਦੇ ਵਿੱਚ ਆਪਾਂ ਜੇਕਰ ਅੰਗਰੇਜ਼ੀ ਦੇ ਵਿੱਚ ਦੇਖੀਏ ਤਾਂ ਐਂਟੀਆਕਸੀਡੈਂਟਸ ਹੁੰਦੇ ਨੇ, ਜਿਹੜੇ ਬੰਦੇ ਨੂੰ ਤੰਦਰੁਸਤ ਵੀ ਰੱਖਦੇ ਆ, ਜਿਹੜੇ ਸਰੀਰ ਦੇ ਵਿੱਚ ਗਲਤ ਬੈਕਟੀਰੀਆ ਆਪਾਂ ਕਹਿ ਲਓ ਜਾਂ ਫਾਉਲ ਬੈਕਟੀਰੀਆ ਕਹਿ ਲਓ ਜਾਂ ਆਪਾਂ ਕਹਿ ਲਓ ਵੀ ਬੈਡ ਬੈਕਟੀਰੀਆਜ਼ ਨੇ ਬਾਡੀ ਦੇ ਵਿੱਚ, ਉਹਨੂੰ ਖਤਮ ਕਰਨ ਦੇ ਵਿੱਚ ਲਸਣ ਬਹੁਤ ਵੱਡਾ ਕਾਰੀਗਰ ਸਾਬਤ ਹੁੰਦਾ।
ਹੂੰ ਹੂੰ
ਔਰ ਉਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੂੰ ਗ੍ਰਸਤੀ ਜੀਵਨ ਦੇ ਵਿੱਚ ਪਾਵਰ ਦੀ ਕਮੀ ਆ, ਜਿਨ੍ਹਾਂ ਲੋਕਾਂ ਦੇ ਡਾਕਟਰ ਕਹਿ ਦਿੰਦੇ ਆ ਵੀ ਤੁਹਾਡੇ ਤਾਂ ਜੀ ਹੁਣ ਜੋੜ ਜਿਹੜੇ ਨੇ ਖਰਾਬ ਹੋ ਗਏ, ਜਾਂ ਤਾਂ ਤੁਸੀਂ ਕੈਲਸ਼ੀਅਮ ਖਾਓ ਜਾਂ ਤੁਸੀਂ ਕੋਈ ਵਿਟਾਮਿਨ ਡੀ ਲਓ ਜਾਂ ਤੁਸੀਂ ਬਿਲਕੁਲ ਹੀ ਐਂਡ ਸਿਚੁਏਸ਼ਨ ਆ ਗਈ ਵੀ ਸਰਜਰੀ ਕਰੋ।
ਠੀਕ ਹੈ।
ਅਸੀਂ ਉਹਨਾਂ ਕੰਡੀਸ਼ਨਾਂ ਦੇ ਵਿੱਚ ਵੀ ਮੈਂ ਕਹਿੰਦਾ ਵੀ ਲਸਣ ਬੜਾ ਕਾਰੀਗਰ ਹੋ ਜਾਂਦਾ, ਕਿਉਂਕਿ ਅੱਸੀ ਪਰਸੈਂਟ ਰੋਗ ਹੀ ਪੇਟ ਤੋਂ ਨੇ। ਜੇ ਇਕੱਲਾ ਅਸੀਂ ਪੇਟ ਸਾਂਭਣਾ ਸਿੱਖ ਲਈਏ ਤੇ ਸਾਨੂੰ ਦਿੱਕਤ ਪਰੇਸ਼ਾਨੀ ਕੋਈ ਨਹੀਂ ਹੈਗੀ।
ਹੂੰ
ਫਰੂਕੀ ਸਾਹਿਬ, ਇਹਦੇ ਵਿੱਚ ਕਰਨ ਵਾਲਾ ਤਾਂ ਵੈਸੇ ਅਕਾਲ ਪੁਰਖ ਆ, ਪਰ ਲੇਕਿਨ ਸਾਡਾ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦਾ ਤਜਰਬਾ ਇਹ ਰਿਹਾ, ਉਹ ਕਹਿੰਦੇ ਵੀ ਇੱਕ ਫਾਰਮੂਲਾ ਤੁਹਾਡਾ ਨੁਕਤਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਇਸਤੇਮਾਲ ਕਰੇ ਤਾਂ ਤੁਸੀਂ ਇਹ ਨਹੀਂ ਦੇਖਣਾ ਵੀ ਬੰਦੇ ਨੂੰ ਸ਼ੂਗਰ ਆ, ਕੋਲੇਸਟ੍ਰੋਲ ਆ, ਯੂਰਿਕ ਐਸਿਡ ਵੱਧਦਾ, ਤਾਂ ਇਹ ਨਾ ਹੋਵੇ ਵੀ ਤੁਸੀਂ ਝੋਲਾ ਪੂਰਾ ਭਰ ਕੇ ਅਗਲੇ ਨੂੰ ਦਵਾਈਆਂ ਦਾ ਫੜਾ ਦੋ ਤੇ ਉਹਨੂੰ ਕਹੋ ਠੀਕ ਹੈ ਜੀ ਹੁਣ ਆਹ ਦਵਾਈਆਂ ਖਾਈ ਚੱਲ ਝੋਲਾ ਭਰ ਕੇ।
ਹੂੰ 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 ਹੂੰ
ਤੁਹਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਦਵਾਈ ਘੱਟ ਤੋਂ ਘੱਟ, ਤੁਸੀਂ ਆਪਦੇ ਆਪ ਨੂੰ ਮਰੀਜ਼ ਦੀ ਥਾਂ ਰੱਖ ਕੇ ਤਾਂ ਦੇਖੋ।
ਜੀ ਜੀ ਜੀ।
ਜਦੋਂ ਤੁਸੀਂ ਆਪਦੇ ਆਪ ਨੂੰ ਮਰੀਜ਼ ਦੀ ਥਾਂ ਰੱਖ ਕੇ ਦੇਖੋਗੇ ਕਿਵੇਂ ਕੋਈ ਬੰਦਾ ਸਵੇਰ ਤੋਂ ਲੈ ਕੇ ਰਾਤ ਤੱਕ ਇਕੱਲਾ ਦਵਾਈਆਂ ਖਾਈ ਚੱਲੂਗਾ, ਤਾਂ ਉਹਦਾ ਸੌਖਾ ਤਰੀਕਾ ਕੀ ਆ ਵੀ ਤੁਸੀਂ ਉਹਨੂੰ ਦਵਾਈ ਉਹ ਦਵੋ ਜਿਹੜੀ ਉਹਦੇ ਸਿਰ ਤੋਂ ਲੈ ਕੇ ਪੈਰ ਤੱਕ, ਚਾਹੇ ਉਹ ਗ੍ਰਸਤੀ ਜੀਵਨ ਆ, ਚਾਹੇ ਉਹ ਜੋੜਾਂ ਦਾ ਦਰਦ ਆ, ਚਾਹੇ ਕੋਲੇਸਟ੍ਰੋਲ, ਯੂਰਿਕ ਐਸਿਡ ਦੀ ਦਿੱਕਤ ਆ, ਕਿਸੇ ਪ੍ਰਕਾਰ ਦੀ ਵੀ ਦਿੱਕਤ ਹੈਗੀ ਆ, ਉਹ ਸਾਰੀਆਂ ਦਿੱਕਤਾਂ ਦੇ ਉੱਤੇ ਪੈਰਾਮੀਟਰਾਂ ਦੇ ਉੱਤੇ ਖਰਾ ਉਤਰੇ, ਉਹਦੇ ਵਿੱਚ ਉਹ ਬੰਦੇ ਦੀ ਮਦਦ ਕਰੇ।
ਹੂੰ ਹੂੰ ਜੀ ਜੀ ਜੀ। ਹੂੰ ਜੀ ਜੀ ਜੀ। ਜੀ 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 ਜੀ।
ਰੁਪਈਆ ਇੱਕ ਲਾਇਆ, ਬੰਦੇ ਨੂੰ ਲੱਗੇ ਵੀ ਮੈਂ ਮਹਿਸੂਸ ਕੀਤਾ ਵੀ ਰੁਪਈਆ ਇੱਕ ਲਾਇਆ, ਕੋਈ ਮੈਨੂੰ ਚੁਭਿਆ ਨਹੀਂ, ਉਹਦਾ ਮੁੱਲ ਮੁੜ ਗਿਆ।
ਜੀ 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 ਜੀ।
ਸੋ ਮਹਾਰਾਜਾ ਸ਼ਾਹੀ ਸ਼ਰਬਤ ਉਹਦੇ ਵਿੱਚ ਬੜਾ ਕਾਰੀਗਰ ਹੈ।
ਹੂੰ ਹੂੰ
ਔਰ ਬਹੁਤ ਸਾਰੇ ਡਾਇਬਟੀਜ਼ ਵਾਲੇ ਪੇਸ਼ੈਂਟ ਆਉਂਦੇ ਆ, ਕੋਲੇਸਟ੍ਰੋਲ ਪੇਸ਼ੈਂਟ ਆਉਂਦੇ ਆ। ਹਰ ਐਤਵਾਰ ਅਸੀਂ ਲੋਕ ਲੁਧਿਆਣੇ ਲੋਕਾਂ ਨੂੰ ਮਿਲਦੇ ਆ ਤੇ ਮੈਂ ਦੋ ਤੋਂ ਛੇ ਅਸੀਂ ਰੋਜ਼ਾਨਾ ਇੱਥੇ ਮਿਲਦੇ ਆ।
ਜੀ ਜੀ ਜੀ। ਕਿੰਨੇ ਵਜੇ ਮਿਲਦੇ ਹੋ?
ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਬੰਦਾ ਤੁਹਾਨੂੰ ਲੱਗਦਾ ਹੈ ਵੀ ਕਾਫੀ ਟਾਈਮ ਤੋਂ ਦਵਾਈਆਂ ਖਾ ਲਈਆਂ, ਵੀਹ ਵੀਹ ਸਾਲ ਹੋ ਗਏ ਕੋਲੇਸਟ੍ਰੋਲ ਦੀ ਗੋਲੀ ਖਾਂਦੇ ਨੂੰ, ਵੀਹ ਵੀਹ ਸਾਲ ਹੋ ਗਏ ਸ਼ੂਗਰ ਦੀ ਗੋਲੀ ਖਾਂਦੇ ਨੂੰ, ਤੁਸੀਂ ਰਿਪੋਰਟ ਲੈ ਕੇ ਆਉਣੀ ਫਰੂਕੀ ਸਾਹਿਬ, ਸਿਰਫ ਪੰਤਾਲੀ ਦਿਨਾਂ ਦੇ ਵਿੱਚ ਅਸੀਂ ਰਿਪੋਰਟਾਂ ਬਦਲ ਦਿੰਦੇ ਹਾਂ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਅਸੀਂ ਨਹੀਂ ਬਦਲਦੇ, ਇਹਦੇ ਵਿੱਚ ਸਭ ਤੋਂ ਵੱਡਾ ਕਾਰੀਗਰ ਹੈਗਾ ਮਹਾਰਾਜਾ ਸ਼ਾਹੀ ਸ਼ਰਬਤ।
ਜੀ।
ਬਿਲਕੁਲ। ਔਰ ਇਹਦੇ ਵਿੱਚ ਵੀ ਸਾਡੇ ਬਜ਼ੁਰਗਾਂ ਦਾ ਇੱਕ ਬੜਾ ਸੋਹਣਾ ਅਸੂਲ ਸੀਗਾ, ਉਹ ਕਹਿੰਦੇ ਪੂਰੇ ਪਿੰਡ 'ਚ ਨਾ ਇੱਕ ਬੰਦਾ ਠੀਕ ਕਰੋ।
ਹੂੰ
ਇੱਕ ਬੰਦਾ ਤੁਸੀਂ ਪਿੰਡ ਦੇ ਵਿੱਚ ਠੀਕ ਕਰਤਾ, ਉਹਨੇ ਅੱਗੇ ਸੌ ਬੰਦੇ ਨੂੰ ਦੱਸਣਾ ਵੀ ਭਾਈ ਮੈਂ ਡਾਕਟਰ ਜੇਡੀ ਆਯੁਰਵੇਦਾ ਤੋਂ ਠੀਕ ਹੋਇਆ, ਉੱਥੇ ਜੋਧਾ ਸਿੰਘ ਸੰਡੇ ਨੂੰ ਮਿਲਦਾ, ਮੈਂ ਭਾਈ ਉਹਨੂੰ ਮਿਲ ਕੇ ਠੀਕ ਹੋਇਆ।
ਹੂੰ ਹੂੰ ਹੂੰ
ਤੁਹਾਨੂੰ ਚੱਕਰ 'ਚ ਪੈਣ ਦੀ ਲੋੜ ਹੀ ਨਹੀਂ, ਤੁਸੀਂ ਸਿਰਫ ਫੋਕਸ ਕਰੋ ਵੀ ਜਿਹੜਾ ਬੰਦਾ ਤੁਹਾਡੇ ਕੋਲੇ ਆ ਗਿਆ, ਦੇੜੀ ਚੜ ਗਿਆ, ਕਿਹੜੀ ਉਹਦੀ ਤਕਲੀਫ ਆ, ਆਪਦੇ ਆਪ ਨੂੰ ਮਰੀਜ਼ ਦੇ ਪੈਰਾਂ 'ਚ ਖੜਾ ਕੇ ਦੇਖੋ।
ਜੀ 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 ਜੀ।
ਜਿਹੜੀ ਉਹਦੀ ਦਿੱਕਤ ਤਕਲੀਫ ਆ, ਉਹਦੇ ਅਨੁਸਾਰ ਉਹਦੀ ਮਦਦ ਕਰੋ। ਤੇ ਜਿਵੇਂ ਹੁਣ ਮਾਤਾ ਜੀ ਨੇ ਦੱਸਿਆ, ਤੇ ਇਸ ਤਰ੍ਹਾਂ ਦੇ ਹੋਰ ਹਜ਼ਾਰਾਂ ਲੋਕ ਅੱਗੇ ਦੀ ਅੱਗੇ ਤੁਸੀਂ ਦੇਖੋਗੇ।
ਹੂੰ।
ਆਪਾਂ ਕੋਸ਼ਿਸ਼ ਕਰਾਂਗੇ ਵੀ ਲੋਕਾਂ ਦੇ ਰੂਬਰੂ ਵੀ ਕਰਾਈਏ। ਹੁਣ ਜਿਹੜਾ ਲਸਣ ਵਾਲਾ, ਦੋ ਤੁਸੀਂ ਲਸਣ ਦੀ ਇਸ ਤਰ੍ਹਾਂ ਫਾੜੀਆਂ ਲੈਣੀਆਂ ਨੇ ਜੀ।
ਠੀਕ ਹੈ।
ਇਹਨੂੰ ਆਪਾਂ ਕੋਈ ਵੀ ਚੀਜ਼ ਜੇ ਤੁਹਾਡੇ ਘਰੇ ਹੈਗੀ ਆ, ਆਹ ਦੇਖੋ ਤੁਸੀਂ, ਇਹਨੂੰ ਆਪਾਂ ਸਿਰਫ ਇਸ ਤਰ੍ਹਾਂ ਕਰ ਲੈਣਾ, ਮਸਲ ਦੇਣਾ ਤਾਂ ਕਿ ਇਹਦੇ ਰੋਮ ਰੋਮ ਖੁੱਲ ਜਾਣ, ਇਹਦੇ ਪੋਰਸ ਖੁੱਲ ਜਾਣ।
ਮਤਲਬ ਹਲਕਾ ਜਿਹਾ ਮੈਸ਼ ਕਰ ਲਈਏ। ਠੀਕ ਹੈ। ਠੀਕ ਹੈ, ਮਤਲਬ ਮਸਲ ਦੇਣਾ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਤੁਸੀਂ ਇਹਨੂੰ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣਾ ਔਰ ਸਵੇਰੇ ਉੱਠ ਕੇ ਤੁਸੀਂ ਇਹਦੋਂ ਜਦੋਂ ਤੱਕ ਇਹ ਸਾਰੀ ਰਾਤ ਭਿਉਂਤਾ ਰਹਿਣ ਦਿਓ, ਸਵੇਰੇ ਉੱਠ ਕੇ ਤੁਸੀਂ ਇਹ ਪਾਣੀ ਪੀਣਾ ਸ਼ੁਰੂ ਕਰ ਦਿਓ।
ਠੀਕ ਹੈ। ਠੀਕ ਹੈ। ਠੀਕ। ਠੀਕ ਹੈ, ਲਸਣ ਖਾ ਲਈਏ।
ਲਸਣ ਖਾ ਲਓ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਫਰੂਕੀ ਸਾਹਿਬ।
ਕਿਆ ਪਤਾ ਕੀ ਕਰੂੰਗਾ।
ਮੈਂ ਤਾਂ ਤੁਹਾਨੂੰ ਵੈਸੇ ਸਹੀ ਦੱਸਾਂ, ਜੇ ਕੱਚਾ ਅਦਰਕ ਖਾਣ ਲੱਗ ਜਾਊ, ਉਹਦੇ ਵਰਗੀ ਵੀ ਰੀਸ ਕੋਈ ਨਹੀਂ। ਪਹਿਲੇ ਦਿਨ ਤੋਂ ਤੁਹਾਨੂੰ ਐਂ ਲੱਗੂ ਜਿਵੇਂ ਸਰੀਰ ਦੇ ਵਿੱਚ ਕਿਸੇ ਨੇ ਪੁਰਾਣੀਆਂ ਬੈਟਰੀਆਂ ਕੱਢ ਕੇ ਨਵੀਆਂ ਬੈਟਰੀਆਂ ਪਾਤੀਆਂ, ਸਰੀਰ ਫੁਰਤੀਲਾ ਹੋ ਗਿਆ, ਸਰੀਰ ਦੇ ਵਿੱਚ ਹਾਂਜੀ ਲਚਕ ਵੱਧ ਗਈ, ਤੁਹਾਡੀ ਐਨਰਜੀ ਵੱਧ ਗਈ ਪਹਿਲੇ ਦਿਨ ਤੋਂ।
ਪਹਿਲੇ ਦਿਨ ਹੀ? ਠੀਕ। ਹੂੰ।
ਤੁਹਾਨੂੰ ਬੰਦੇ ਪੁੱਛਣਗੇ ਪਹਿਲੇ ਦਿਨ ਤੋਂ ਹੀ ਵੀ ਅੱਜ ਬਾਬਾ ਜੀ ਕੀਤਾ ਕੀ ਜੇ, ਕਿਹੜਾ ਨਸ਼ਾ ਖਾਧਾ, ਕੋਈ ਨਸ਼ਾ ਫੀਮ ਡੋਡੇ ਤੋਂ ਤਾਂ ਨਹੀਂ ਲੱਗ ਗਈ, ਕੋਈ ਫੀਮ ਫੂਮ ਖਾਣ ਲੱਗ ਗਏ ਹੋ?
ਹੂੰ। ਹੂੰ।
ਜਿਹੜੇ ਬੰਦੇ ਖਾਸ ਕਰਕੇ, ਮੈਂ ਉਹੀ ਗੱਲ ਕਹਿਣਾ, ਜਿਹੜੇ ਬੰਦੇ ਨਸ਼ਾ ਵੀ ਕਰਦੇ ਨੇ, ਹਰ ਐਤਵਾਰ ਉਹ ਸਾਡੇ ਕੋਲੇ ਇੱਕ ਬੰਦੇ, ਤੁਹਾਨੂੰ ਮੈਂ ਦੱਸਦਾ, ਖੰਨੇ ਤੋਂ ਇੱਕ ਬੰਦੇ ਠੀਕ ਹੋਏ, ਫੀਮ ਖਾਂਦੇ ਸੀਗੇ ਤਕਰੀਬਨ ਦੋ ਸਟਾਂ ਮਹੀਨੇ ਦੀ, ਬਾਈ ਜੀ ਆਪ ਤਾਂ ਠੀਕ ਹੋਏ, ਉਸ ਤੋਂ ਬਾਅਦ ਤਕਰੀਬਨ ਬਾਰਾਂ ਪਤਾ ਨਹੀਂ ਸੋਲਾਂ ਜਾਣੇ ਸਾਰੇ ਬੰਦਿਆਂ ਨੂੰ ਲੈ ਕੇ ਆਏ ਬਾਅਦ ਚੋਂ, ਕਹਿੰਦੇ ਮੈਂ ਫੀਮ ਛੱਡੀ ਆ, ਤੁਸੀਂ ਵੀ ਛੱਡੋ।
ਲੇਕਿਨ ਨੁਕਸਾਨ ਤਾਂ ਉਹਦਾ ਵੀ ਹੈ ਜੀ। ਹੂੰ। ਕਿਆ ਬਾਤ ਹੈ। ਕਿਆ ਬਾਤ ਹੈ।
ਹੁਣ ਇਹਦੇ ਵਿੱਚ ਜਿਹੜੇ ਬੰਦੇ ਨਸ਼ਾ ਵੀ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਵੀ ਇੱਕੋ ਹੀ ਬੇਨਤੀ ਆ, ਤੁਸੀਂ ਸਾਡੇ ਕੋਲੇ ਉਦੋਂ ਆਉਣਾ ਜਦੋਂ ਤੁਹਾਡਾ ਮਨ ਹੰਡਰਡ ਪਰਸੈਂਟ ਬਣ ਗਿਆ।
ਠੀਕ ਹੈ।
ਜੇ ਤੁਹਾਡਾ ਮਨ ਹਜੇ ਨਹੀਂ ਬਣਿਆ, ਤੁਹਾਨੂੰ ਲੱਗਦਾ ਵੀ ਮੱਛੀ ਨੇ ਹਜੇ ਪੱਥਰ ਨਹੀਂ ਚੱਟਿਆ ਨਾ, ਪਹਿਲਾਂ ਤੁਸੀਂ ਪੱਥਰ ਚੱਟ ਲਓ।
ਠੀਕ ਹੈ।
ਜਦੋਂ ਤੁਹਾਨੂੰ ਲੱਗੇ ਪੱਥਰ ਚੱਟ ਲਿਆ, ਹੁਣ ਵਾਪਸੀ ਦੀ ਵਾਰੀ ਹੈ, ਸਰੀਰ ਨੂੰ ਕੋਈ ਤੋੜ ਤਕਲੀਫ ਨਾ ਲੱਗੇ, ਉਦੋਂ ਤੁਸੀਂ ਜੀ ਸਦਕੇ ਸਾਡੇ ਕੋਲੇ ਆਓ।
ਹੂੰ। ਜੀ ਜੀ।
ਅਕਾਲ ਪੁਰਖ ਦੀ ਮਿਹਰ ਆ, ਉਹਦੇ ਹੁਕਮ ਨਾਲ ਸਭ ਹੋਣਾ, ਤੁਸੀਂ ਬਿਲਕੁਲ ਤੰਦਰੁਸਤ ਹੋ ਜਾਣਾ, ਕੋਈ ਦਿੱਕਤ ਤਕਲੀਫ ਤੋੜ ਦਿੱਕਤ ਪਰੇਸ਼ਾਨੀ ਆਉਣ ਹੀ ਨਹੀਂ ਦੇਣੀ ਫਰੂਕੀ ਸਾਹਿਬ।